ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਮੋਟੇ ਸਾਥੀ ਬਾਰੇ, ਕਿਉਂਕਿ ਹਸਬੈਂਡ ਵਾਈਫ 'ਚੋਂ ਦੋਨਾਂ 'ਚੋਂ ਇੱਕ ਜਣਾ ਤਾਂ ਮੋਟਾ ਹੁੰਦਾ ਹੀ ਹੈ। ਜੇਕਰ ਤੁਹਾਡਾ ਵੀ ਸਾਥੀ ਬੇਡੋਲ ਗੋਲ ਮਟੋਲ ਹੈ ਤਾਂ ਉਸ ਨੂੰ ਵਾਰ-ਵਾਰ ਇਹ ਕਹਿ ਕੇ ਅਹਿਸਾਸ ਨਾ ਦਿਵਾਓ ਕਿ ਉਹ ਭੱਦਾ ਦਿਸਦਾ ਜਾਂ ਉਹ ਘੱਟ ਸੋਹਣਾ ਲੱਗਦਾ, ਕਿਉਂਕਿ ਇਹਦੇ ਨਾਲ ਉਹਨੂੰ ਬੁਰਾ ਲੱਗ ਸਕਦਾ। ਆਪਣੇ ਸਾਥੀ ਨੂੰ ਕਦੇ ਵੀ ਮੋਟਾ ਹੋਣ ਦਾ ਤਾਨਾ ਨਾ ਮਾਰੋ, ਸਗੋਂ ਮੋਟਾਪੇ ਨਾਲ ਹੋਣ ਵਾਲੇ ਸਿਹਤ ਸੰਬੰਧੀ ਨੁਕਸਾਨ ਬਾਰੇ ਦੱਸੋ ਅਤੇ ਦਿੱਖ ਬਾਰੇ ਵੀ ਥੋੜ੍ਹਾ ਸਾਵਧਾਨ ਕਰਦੇ ਰਹੋ। ਉਸ ਨੂੰ ਡਾਈਟੀਸ਼ੀਅਨ ਦੀ ਮਦਦ ਨਾਲ ਡਾਈਟ ਚਾਰਟ ਬਣਵਾ ਕੇ ਦਿਓ ਅਤੇ ਚਾਰਟ ਅਨੁਸਾਰ ਕੰਮ ਕਰਨ ਵਿੱਚ ਉਸ ਦੀ ਮਦਦ ਕਰੋ। ਜੇਕਰ ਉਹ ਖਾਣੇ 'ਤੇ ਕੰਟਰੋਲ ਕਰ ਰਹੇ ਹਨ ਤਾਂ ਉਸ ਨੂੰ ਫਾਲਤੂ ਦਾ ਖਾਣਾ ਟੇਸਟ ਕਰਨ ਲਈ ਨਾ ਕਹੋ। ਘਰ 'ਚ ਹਾਈ ਕੈਲੋਰੀ ਭੋਜਨ ਨਾ ਬਣਾਓ ਅਤੇ ਨਾ ਹੀ ਜ਼ਿਆਦਾ ਚਟਪਟਾ ਬਣਾਓ ਤਾਂ ਕਿ ਉਸ ਦਾ ਕੰਟਰੋਲ ਬਣਿਆ ਰਹਿ ਸਕੇ। ਆਪਣੇ ਅਤੇ ਉਸ ਦੇ ਦੋਸਤਾਂ ਸਾਹਮਣੇ motapa ਵਿਸ਼ੇ 'ਤੇ ਇੰਨਾ ਵਿਚਾਰ ਨਾ ਕਰੋ ਕਿ ਉਸ ਨੂੰ ਸਮਝ ਆਉਣ ਲੱਗੇ ਕਿ ਤੁਸੀਂ ਉਸ ਦਾ ਮਜ਼ਾਕ ਉਡਾ ਰਹੇ ਹੋ। ਸਗੋਂ ਦੋਸਤਾਂ ਅਤੇ ਪਰਿਵਾਰ ਦੇ ਲੋਕਾਂ ਨੂੰ ਸਹਿਯੋਗ ਕਰਨ ਲਈ ਕਹੋ। ਉਸ ਦੇ ਜਿੰਮ ਟਾਈਮ ਜਾਂ ਕਸਰਤ ਬਾਰੇ ਸਮੇਂ 'ਚ ਉਸ ਨੂੰ ਡਿਸਟਰਬ ਨਾ ਕਰੋ, ਸਗੋਂ ਕੁਝ ਪਰਿਵਾਰਿਕ ਕੰਮ ਆ ਜਾਣ ਤਾਂ ਕੋਸ਼ਿਸ਼ ਕਰੋ ਕਿ ਉਹ ਤੁਸੀਂ ਖੁਦ ਹੀ ਨਿਪਟਾ ਲਵੋ। ਜੇਕਰ ਤੁਹਾਡੇ ਕੋਲ ਵੀ ਕਸਰਤ ਕਰਨ ਜਾਂ ਜਿੰਮ ਜਾਣ ਦਾ ਟਾਈਮ ਹੈਗਾ ਤਾਂ ਤੁਸੀਂ ਉਸ ਨਾਲ ਮਿਲ ਕੇ ਉਸ ਸਮੇਂ ਦੀ ਵਰਤੋਂ ਕਰੋ। ਬੱਚਿਆਂ ਨੂੰ ਵੀ ਉਹਨਾਂ ਲਈ ਕਸਰਤ ਦਾ ਮਹੱਤਵ ਦੱਸੋ ਤਾਂ ਕਿ ਉਹ ਉਸ ਨੂੰ ਉਸ ਸਮੇਂ ਪਰੇਸ਼ਾਨ ਨਾ ਕਰਨ। ਘਰ 'ਚ ਘੱਟ ਤੇਲ ਵਾਲਾ ਪੌਸ਼ਟਿਕ ਭੋਜਨ ਬਣਾਓ। ਸਲਾਦ, ਤਾਜ਼ੇ ਫਲ, ਸਬਜ਼ੀਆਂ ਦੇ ਸੂਪ ਆਦਿ ਨੂੰ ਲਗਾਤਾਰ ਭੋਜਨ ਵਿੱਚ ਸ਼ਾਮਿਲ ਕਰੋ ਤਾਂ ਕਿ ਤੁਹਾਡਾ ਸਾਥੀ ਚੰਗੀ ਤਰ੍ਹਾਂ ਆਪਣੇ ਵਜ਼ਨ 'ਤੇ ਕਾਬੂ ਪਾ ਸਕੇ। ਧੰਨਵਾਦ ਜੀ।